ਅਮਰੀਕੀ ਰਾਸ਼ਟਰਪਤੀ ਡੋਨਲਡ Trump ਦੇ ਵੱਲੋਂ ਧੱਕੇਸ਼ਾਹੀ ਕਹਿ ਲਈਏ, ਬਦਮਾਸ਼ੀ ਕਹਿ ਲਈਏ, ਗੁੰਡਾਗਰਦੀ ਕਹਿ ਲਈਏ, ਮਨ ਆਈਆਂ ਕਹਿ ਲਈਏ, ਜੋ ਵੀ ਕਹਿ ਲਈਏ, ਪਰ ਲਗਾਤਾਰ ਕੀਤਾ ਜਾ ਰਿਹਾ ਤੇ ਹੁਣ ਇਹਦਾ ਅਸਰ ਗ੍ਰੀਨਲੈਂਡ ਦੇ ਵਿੱਚ ਵੀ ਦੇਖਣ ਨੂੰ ਮਿਲਣਾ। ਅਸਲ ਵਿੱਚ ਜਿਹੜੇ ਜਿਹੜੇ ਦੇਸ਼ਾਂ ਦੇ ਵੱਲੋਂ ਗ੍ਰੀਨਲੈਂਡ ਦੀ ਮਦਦ ਕਰਨ ਦਾ ਦਾਅਵਾ ਕੀਤਾ ਗਿਆ ਜਾਂ ਜਿਨ੍ਹਾਂ ਨੇ ਇਹ ਗੱਲ ਕਹੀ ਕਿ ਅਸੀਂ ਤਾਂ ਗ੍ਰੀਨਲੈਂਡ ਦੇ ਨਾਲ ਖੜੇ ਹਾਂ ਤੇ ਡੋਨਲਡ Trump ਦੀਆਂ ਧੱਕੇਸ਼ਾਹੀਆਂ ਨੂੰ ਅਸੀਂ ਗ੍ਰੀਨਲੈਂਡ ਦੇ ਵਿੱਚ ਚੱਲਣ ਨਹੀਂ ਦੇਵਾਂਗੇ, ਉਹਨਾਂ ਉਹਨਾਂ ਦੇਸ਼ਾਂ ਦੇ ਉੱਤੇ Trump ਦੇ ਵੱਲੋਂ ਆਉਂਦੇ ਕੁਝ ਦਿਨਾਂ ਦੇ ਵਿੱਚ ਦਸ ਪਰਸੈਂਟ ਟੈਰਿਫ ਲਾਉਣ ਦਾ ਐਲਾਨ ਕਰ ਦਿੱਤਾ ਗਿਆ। ਤੁਹਾਨੂੰ ਚੇਤੇ ਹੋਣਾ ਕਿ ਜਦੋਂ ਭਾਰਤ ਦੇ ਨਾਲ ਕੋਈ ਤੂੰ ਤੜਾਕ ਹੁੰਦੀ ਆ ਤੇ ਭਾਰਤ ਦੇ ਉੱਤੇ ਟੈਰਿਫ, ਜਦੋਂ ਕੈਨੇਡਾ ਨਾਲ ਹੁੰਦੀ ਆ ਕੈਨੇਡਾ ਤੋਂ ਟੈਰਿਫ, ਕਿਸੇ ਹੋਰ ਦੇਸ਼ ਨਾਲ ਹੁੰਦੀ ਆ ਉਹਦੇ ਉੱਤੇ ਟੈਰਿਫ, ਜਿੰਨਾ ਮਰਜ਼ੀ ਟੈਰਿਫ ਵਧਾ ਦਿਆਂਗੇ, ਜਦੋਂ ਜੀ ਕੀਤਾ ਘਟਾ ਦਿਆਂਗੇ, ਇਧਰਲੇ ਪਾਸੇ ਇਉਂ ਕਰ ਦਿਆਂਗੇ, ਇਧਰਲੇ ਪਾਸੇ ਜੰਗ ਲਾ ਦਿਆਂਗੇ। ਮਨ ਆਈਆਂ ਕਰਨ ਦੇ ਵਿੱਚ ਇਸ ਵੇਲੇ ਤੱਕ Trump ਦੇ ਵੱਲੋਂ ਜਿਹੜੀ ਬਾਜ਼ੀ ਮਾਰੀ ਜਾ ਰਹੀ ਆ, ਇਹਦੀ ਕੁੱਲ ਦੁਨੀਆ ਦੇ ਵਿੱਚ ਚਰਚਾ ਹੋ ਰਹੀ ਹੈ। ਤੇ ਜਿਹੜਾ ਵੇਰਵਾ ਸਾਹਮਣੇ ਆਇਆ ਉਹ ਇਹ ਆ ਕਿ ਜਿਹੜੇ ਯੂਰਪੀ ਦੇਸ਼ ਆ ਇਹਨਾਂ ਦੇ ਉੱਤੇ ਦਸ ਫੀਸਦੀ ਟੈਰਿਫ ਲਾਉਣ ਦਾ ਐਲਾਨ ਕਰ ਦਿੱਤਾ ਗਿਆ, ਇਸ ਕਰਕੇ ਕਿ ਤੁਸੀਂ ਸਾਡੇ ਪੱਖ ਦੇ ਵਿੱਚ ਨਹੀਂ ਬੋਲਦੇ, ਇਸ ਕਰਕੇ ਕਿ ਸਾਡੀ ਯੋਜਨਾ ਦੇ ਵਿੱਚ ਟੁੱਚਰ ਰਹੋਨੇ ਹੋ, ਇਸ ਕਰਕੇ ਕਿ ਤੁਸੀਂ ਗ੍ਰੀਨਲੈਂਡ ਦੇ ਪੱਖ ਦੇ ਵਿੱਚ ਹੋ। ਤੇ ਨਾਲ ਇਹ ਵੀ ਗੱਲ ਕਹੀ ਗਈ ਆ ਕਿ ਜੇਕਰ ਜੂਨ ਮਹੀਨੇ ਤੱਕ ਤੁਸੀਂ ਆਪਣੇ ਵਿਚਾਰ ਨਾ ਬਦਲੇ, ਜੇਕਰ ਤੁਸੀਂ ਗ੍ਰੀਨਲੈਂਡ ਦੀ ਮਦਦ ਕਰਨ ਦੀ ਗੱਲ ਨਾ ਛੱਡੀ, ਤਾਂ ਤੁਹਾਡੇ ਉੱਤੇ ਦਸ ਦੀ ਥਾਂ ਦੇ ਉੱਤੇ ਪੱਚੀ ਪਰਸੈਂਟ ਟੈਰਿਫ ਵਧਾ ਦੇਣਾ। ਯਾਨੀ ਕਿ ਇਹਨੂੰ ਆਪਾਂ ਧੱਕੜਸ਼ਾਹੀ, ਬਦਮਾਸ਼ੀ, ਗੁੰਡਾਗਰਦੀ ਨਾ ਕਹੀਏ ਤਾਂ ਹੋਰ ਕੀ ਕਿਹਾ ਜਾ ਸਕਦਾ। ਪਿਛਲੇ ਦਿਨੀ ਤੁਹਾਨੂੰ ਚੇਤੇ ਹੋਣਾ ਜਦੋਂ Trump ਦੇ ਵੱਲੋਂ ਵੈਨਜ਼ੂਏਲਾ ਦੇ ਰਾਸ਼ਟਰਪਤੀ ਤੇ ਉਹਦੀ ਘਰਵਾਲੀ ਨੂੰ ਚੱਕ ਲਿਆਂਦਾ ਸੀ, ਉਸ ਤੋਂ ਬਾਅਦ ਇੱਕ ਚਰਚਾ ਚੱਲੀ ਸੀ ਵੀ ਕੀ ਹੁਣ Trump ਨੂੰ ਨੋਬਲ ਪੁਰਸਕਾਰ ਮਿਲੂ, ਤੇ ਪਿਛਲੇ ਲੰਮੇ ਸਮੇਂ ਤੋਂ ਨੋਬਲ ਪੁਰਸਕਾਰ ਦਾ ਹੱਕਦਾਰ ਮੈਂ, ਨੋਬਲ ਦਾ ਹੱਕਦਾਰ ਮੈਂ, ਨੋਬਲ ਦਾ ਹੱਕਦਾਰ ਮੈਂ, ਇਹ ਗੱਲਾਂ ਬਿਆਨਾਂ ਦੇ ਰੂਪ ਦੇ ਵਿੱਚ ਆਈਆਂ ਸਾਹਮਣੇ Trump ਦੀਆਂ। ਤੇ ਫਿਰ ਵੈਨਜ਼ੂਏਲਾ ਦੇ ਵਿੱਚ ਵਿਰੋਧੀ ਧਿਰ ਦੀ ਨੇਤਾ ਜਿਹੜੀ, ਉਹਦੇ ਵੱਲੋਂ ਜਾ ਕੇ ਹੁਣ ਪਤਾ ਲੱਗਾ ਜੀ ਅਮਰੀਕਾ ਦੇ ਵਿੱਚ ਆਪਣਾ ਜਿਹੜਾ ਨੋਬਲ ਪੁਰਸਕਾਰ ਆ ਉਹ Trump ਨੂੰ ਸੌਂਪ ਦਿੱਤਾ ਗਿਆ। ਹਾਲਾਂਕਿ ਕਮੇਟੀ ਨੇ ਇਹ ਗੱਲ ਕਹੀ ਆ ਕਿ ਜਿਹੜਾ ਸਟੇਟਸ ਆ ਉਹ ਬਦਲਿਆ ਨਹੀਂ ਜਾਂਦਾ। ਨੋਬਲ ਪੁਰਸਕਾਰ ਕਮੇਟੀ ਨੇ ਇਹ ਗੱਲ ਕਹੀ ਆ ਕਿ ਜੇਕਰ ਤੁਸੀਂ ਕਿਸੇ ਨੂੰ ਆਪਣਾ ਇਹ ਪੁਰਸਕਾਰ, ਯਾਨੀ ਕਿ ਉਹ ਜਿਹੜਾ ਕੋਈ ਸਨਮਾਨ ਪੱਤਰ ਆ, ਉਹ ਤੁਸੀਂ ਅੱਗੇ ਦੇ ਦਿੰਦੇ ਆ, ਇਹਦਾ ਮਤਲਬ ਇਹ ਨਹੀਂ ਕਿ ਭਾਈ ਨੋਬਲ ਪੁਰਸਕਾਰ ਜੇਤੂ ਉਹਨੂੰ ਕਵਾਂਗੇ ਆਪਾਂ, ਜਿਹਨੂੰ ਮਿਲਿਆ ਜੇਤੂ ਉਹਨੂੰ ਹੀ ਕਹਾਂਗੇ, ਪਰ ਤੁਸੀਂ ਅੱਗੇ ਜੇਕਰ ਦੇ ਦਿੰਦੇ ਆ ਤਾਂ ਨੋਬਲ ਪੁਰਸਕਾਰ ਜੇਤੂ ਉਹਨੂੰ ਨਹੀਂ ਮੰਨਿਆ ਜਾ ਸਕਦਾ। ਪਰ Trump ਦੇ ਵੱਲੋਂ ਜਿੰਨੀ ਸ਼ਿੱਦਤ, ਜਿੰਨੀ ਖਿੱਚ ਨੋਬਲ ਦੇ ਲਈ ਦਿਖਾਈ ਗਈ ਆ, ਇਹ ਆਪਣੇ ਆਪ ਦੇ ਵਿੱਚ ਅਚੰਭੇ ਵਾਲੀ ਗੱਲ ਆ। ਪਰ ਹੁਣ ਗ੍ਰੀਨਲੈਂਡ ਦੇ ਉੱਤੇ ਕਬਜ਼ਾ ਕਿਹੜੇ ਕਾਰਨ ਕਰਕੇ ਚਾਹੁੰਦਾ? ਗ੍ਰੀਨਲੈਂਡ ਨੂੰ ਖਰੀਦਣ ਦੇ ਲਈ ਗੱਲ ਕੀਤੀ ਜਾ ਰਹੀ ਆ, ਜਾਂ ਤਾਂ ਗ੍ਰੀਨਲੈਂਡ ਦੇ ਉੱਤੇ ਅਸੀਂ ਧੱਕੇ ਨਾਲ ਕਬਜ਼ਾ ਕਰਾਂਗੇ ਤੇ ਜਾਂ ਗ੍ਰੀਨਲੈਂਡ ਸਾਨੂੰ ਵੇਚ ਦਿੱਤਾ ਜਾਵੇ, ਅਸੀਂ ਖਰੀਦਣਾ ਚਾਹੁੰਦੇ ਆ, ਕਿਉਂਕਿ ਸਾਨੂੰ ਆਪਣੇ ਕੰਮਾਂ ਦੇ ਲਈ, ਕਿਉਂਕਿ ਸਾਨੂੰ ਆਪਣੇ ਵਿਕਾਸ ਦੇ ਲਈ, ਕਿਉਂਕਿ ਸਾਨੂੰ ਆਪਣੀ ਤਰੱਕੀ ਦੇ ਲਈ ਇਹ ਖਿੱਤਾ ਚਾਹੀਦਾ, ਇਹ ਹਿੱਸਾ ਚਾਹੀਦਾ।
ਤੇ ਯੂਰਪੀ ਦੇਸ਼ ਆ ਜਿਹੜੇ, ਉਹ Trump ਦੀ ਇਸ ਨੀਤੀ ਦੇ ਖਿਲਾਫ ਆ। ਉਹ ਇਹ ਗੱਲ ਕਹਿੰਦੇ ਆ ਕਿ ਇਸ ਤਰੀਕੇ ਨਾਲ ਤੁਸੀਂ ਜਦੋਂ ਚਾਹੋ, ਜਿੱਥੇ ਚਾਹੋ, ਉੱਥੇ ਚਾਹੇ ਕਬਜ਼ਾ ਕਰ ਲਓ, ਉੱਥੇ ਬਦਮਾਸ਼ੀ ਕਰੋ, ਇਹ ਗੱਲ ਚੱਲਣ ਨਹੀਂ ਦਿਆਂਗੇ। ਤੇ ਪਿਛਲੇ ਦਿਨੀ ਗ੍ਰੀਨਲੈਂਡ ਦੇ ਪ੍ਰਧਾਨ ਮੰਤਰੀ ਨੇ ਗੱਲ ਕਹੀ ਸੀ ਕਿ ਸਾਡੀ ਧਰਤੀ, ਸਾਡਾ ਦੇਸ਼ ਵਿਕਾਊ ਨਹੀਂ ਆ ਤੇ ਅਸੀਂ ਅਮਰੀਕਾ ਦੇ ਅੱਗੇ ਇਵੇਂ ਗੋਡੇ ਨਹੀਂ ਟੇਕਾਂਗੇ। ਹੁਣ ਕਿਹੜੇ-ਕਿਹੜੇ ਦੇਸ਼ ਆ ਜਿਨ੍ਹਾਂ ਦੇ ਉੱਤੇ ਅਮਰੀਕਾ ਦੇ ਵੱਲੋਂ, ਡੋਨਲਡ Trump ਦੇ ਵੱਲੋਂ ਦਸ ਪਰਸੈਂਟ ਟੈਰਿਫ ਲਾਉਣ ਦੀ ਗੱਲ ਕਹੀ ਗਈ ਆ? ਇਹਦੇ ਵਿੱਚ ਇੱਕ ਤਾਂ United Kingdom, Netherland, Finland, Denmark, Norway, Sweden, Germany ਤੇ ਫਰਾਂਸ। ਇਹਨਾਂ ਥਾਵਾਂ ਦੇ ਉੱਤੇ ਇੱਕ ਫਰਵਰੀ ਤੋਂ ਦਸ ਪਰਸੈਂਟ ਟੈਰਿਫ ਦੀ ਸ਼ੁਰੂਆਤ ਹੋ ਜਾਣੀ ਆ। ਤੇ ਨਾਲ ਹੀ ਇਹ ਚੇਤਾਵਨੀ ਦਿੱਤੀ ਗਈ ਆ, ਗ੍ਰੀਨਲੈਂਡ ਨੂੰ ਲੈ ਕੇ ਅਮਰੀਕਾ ਦੇ ਨਾਲ ਕੋਈ ਸਮਝੌਤਾ ਜੇ ਨਹੀਂ ਹੁੰਦਾ ਤਾਂ ਇੱਕ ਜੂਨ ਤੋਂ ਇਹ ਟੈਰਿਫ ਪੱਚੀ ਪਰਸੈਂਟ ਕਰ ਦਿੱਤਾ ਜਾਊਗਾ। ਇਸ ਤੋਂ ਪਹਿਲਾਂ Trump ਨੇ ਸ਼ੁੱਕਰਵਾਰ ਨੂੰ ਵਾਈਟ ਹਾਊਸ ਦੇ ਵਿੱਚ ਇੱਕ ਮੀਟਿੰਗ ਦੌਰਾਨ ਇਹਨਾਂ ਦੇਸ਼ਾਂ ਦੇ ਉੱਤੇ ਟੈਰਿਫ ਲਾਉਣ ਦੀ ਧਮਕੀ ਦਿੱਤੀ ਸੀ ਤੇ ਇਹ ਵੀ ਗੱਲ ਕਹੀ ਕਿ ਸਾਡੇ ਵਾਸਤੇ ਗ੍ਰੀਨਲੈਂਡ ਰਾਸ਼ਟਰੀ ਸੁਰੱਖਿਆ ਦੇ ਲਿਹਾਜ਼ ਨਾਲ ਬਹੁਤ ਜ਼ਰੂਰੀ ਹੈ, ਇਸ ਲਈ ਮੈਂ ਉਹਨਾਂ ਦੇਸ਼ਾਂ ਦੇ ਉੱਤੇ ਟੈਰਿਫ ਲਾ ਸਕਦਾ ਹਾਂ ਜੋ ਗ੍ਰੀਨਲੈਂਡ ਦੇ ਮਾਮਲੇ ਵਿੱਚ ਸਾਡੇ ਨਾਲ ਨਹੀਂ ਆਉਂਦੇ। ਅਸੀਂ ਨਾਟੋ ਦੇ ਨਾਲ ਵੀ ਸੰਪਰਕ ਕਰ ਰਹੇ ਹਾਂ ਤੇ ਗ੍ਰੀਨਲੈਂਡ ਨੂੰ ਵੇਚ ਦਿਓ, ਇਹ ਵੀ ਪ੍ਰਸਤਾਵ ਰੱਖਿਆ Trump ਨੇ। ਤੇ ਇਹ ਵੀ ਪਤਾ ਲੱਗਾ ਵੀ Trump ਨੇ ਕਿਹਾ ਕਿ ਗੋਲਡਨ ਡੋਮ ਪ੍ਰੋਜੈਕਟ ਵਾਸਤੇ ਗ੍ਰੀਨਲੈਂਡ ਸਾਡੇ ਲਈ ਬਹੁਤ ਜ਼ਰੂਰੀ ਹੈ। ਤੇ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਇਸ ਗੱਲ ਦਾ ਵਿਰੋਧ ਪ੍ਰਗਟਾ ਚੁੱਕੇ ਆ। ਅਮਰੀਕੀ ਸੰਸਦ ਦੀ, ਯਾਨੀ ਕਿ ਅਮਰੀਕੀ ਪਾਰਲੀਮੈਂਟ ਦੀ ਟੀਮ ਗ੍ਰੀਨਲੈਂਡ ਦੇ ਵਿੱਚ ਪਹੁੰਚ ਚੁੱਕੀ ਆ ਤੇ ਗ੍ਰੀਨਲੈਂਡ ਨੂੰ ਲੈ ਕੇ ਦੋ ਧੜਿਆਂ ਦੇ ਵਿੱਚ ਇਸ ਵੇਲੇ ਅਮਰੀਕੀ ਮੈਂਬਰ ਪਾਰਲੀਮੈਂਟ ਵੰਡੇ ਹੋਏ ਆ। ਗ੍ਰੀਨਲੈਂਡ ਦੇ ਵਿੱਚ ਚਰਚਾ ਦੇ ਲਈ ਵਰਕਿੰਗ ਗਰੁੱਪ ਬਣੂਗਾ, ਇਹ ਵੀ ਗੱਲ ਪਤਾ ਲੱਗੀ ਆ। ਯੂਰਪੀ ਦੇਸ਼ ਡੈਨਮਾਰਕ ਦੇ ਪੱਖ ਦੇ ਵਿੱਚ ਆਏ ਆ, ਉਹ ਇੱਥੇ ਫੌਜੀ ਭੇਜ ਰਹੇ ਆ। Trump ਨੇ ਗੱਲ ਕਹੀ ਆ ਕਿ ਮੈਨੂੰ ਸੰਧੀ ਜਾਂ ਲੀਜ਼ ਨਹੀਂ, ਮੈਨੂੰ ਗ੍ਰੀਨਲੈਂਡ ਦੇ ਉੱਤੇ ਪੂਰੇ ਦਾ ਪੂਰਾ ਕਬਜ਼ਾ ਚਾਹੀਦਾ। ਇਹ Trump ਦੀ ਉਹ ਨੀਤੀ ਆ ਜਿਹਦੇ ਤਹਿਤ ਜਿਹੜੇ ਛੋਟੇ ਦੇਸ਼ ਆ, ਜਾਂ ਖਰੀਦ ਲਵੋ ਜਾਂ ਟੈਰਿਫ ਨਾਲ ਦੱਬ ਲਵੋ ਤੇ ਜਾਂ ਹਮਲਾ ਕਰ ਦੇਵੋ। ਇਹ ਗੱਲ ਸੱਚੀ ਆ ਕਿ ਬਹੁਤ ਸਾਰੇ ਦੇਸ਼ ਐਸੇ ਆ ਜਿਨ੍ਹਾਂ ਨੇ ਸਮੇਂ-ਸਮੇਂ ਦੇ ਉੱਤੇ ਅਮਰੀਕਾ ਦਾ ਨੁਕਸਾਨ ਵੀ ਕੀਤਾ। ਜਿਵੇਂ ਕਿ ਪਿਛਲੇ ਦਿਨੀ ਇਹ ਗੱਲ ਕਹੀ ਸੀ Trump ਨੇ ਕਿ ਮੈਕਸੀਕੋ ਨੇ ਤੇ ਫਲਾਣੇ ਫਲਾਣੇ ਦੇਸ਼ਾਂ ਨੇ ਸਾਡੇ ਵੱਲ ਨਸ਼ੇ ਭੇਜੇ, ਉਹਨਾਂ ਨੇ ਆਹ ਆਹ ਸਾਡਾ ਨੁਕਸਾਨ ਕੀਤਾ। ਹੋ ਸਕਦਾ ਕਿ ਇਹਦੇ ਵਿੱਚੋਂ ਕਈ ਗੱਲਾਂ ਸੱਚੀਆਂ ਹੋਣ, ਪਰ ਗ੍ਰੀਨਲੈਂਡ ਅਮਰੀਕਾ ਦਾ ਕੀ ਨੁਕਸਾਨ ਕਰਦਾ ਤੇ ਭਾਰਤ ਦੇ ਨਾਲ ਜਿਹੜੇ ਰਿਸ਼ਤੇ ਹੁਣ ਤੱਕ ਵਿਗੜੇ ਰਹੇ ਆ, ਉਹਦੇ ਚ ਭਾਰਤ ਨੇ ਕੀ ਨੁਕਸਾਨ ਕੀਤਾ ਸੀ, ਕੈਨੇਡਾ ਦੇ ਨਾਲ ਰਿਸ਼ਤੇ ਵਿਗੜੇ ਤੇ ਕੈਨੇਡਾ ਨੇ ਕੀ ਨੁਕਸਾਨ ਕੀਤਾ ਸੀ, ਇਹ ਗੱਲਾਂ ਸਾਰੀਆਂ ਸੋਚਣ ਵਿਚਾਰਨ ਵਾਲੀਆਂ ਬਣਦੀਆਂ। ਪਰ ਫਿਲਹਾਲ ਇਹ ਗੱਲ ਕਹਿੰਦੇ ਜੀ ਕਿ ਅਮਰੀਕਾ ਦੇ ਰਿਸ਼ਤੇ ਭਾਰਤ ਦੇ ਨਾਲ ਪਿਛਲੇ ਕੁਝ ਮਹੀਨਿਆਂ ਦੇ ਮੁਕਾਬਲਤਨ ਸੁਧਾਰ ਵੱਲ ਆ। ਤੇ ਪਿਛਲੇ ਦਿਨੀ ਇੱਕ ਅਮਰੀਕੀ ਅਧਿਕਾਰੀ ਨੇ ਗੱਲ ਕਹੀ ਸੀ ਕਿ ਭਾਰਤ ਨੂੰ ਅਸੀਂ ਕਿਸੇ ਕੀਮਤ ਦੇ ਉੱਤੇ ਗਵਾਉਣਾ ਨਹੀਂ ਚਾਹੁੰਦੇ। ਮਤਲਬ ਕਹਿਣ ਦਾ ਭਾਵ ਇਹ ਹੈ ਸਾਫ਼ ਤੇ ਸਪਸ਼ਟ ਕਿ ਇਸ ਵੇਲੇ ਇਹ ਬਹੁਤ ਵੱਡੀ ਚਰਚਾ ਦਾ ਵਿਸ਼ਾ ਕਿ ਭਾਰਤ ਦੇ ਨਾਲ ਅਮਰੀਕਾ ਦੇ ਸੰਬੰਧ ਕੀ ਰਹਿਣਗੇ, ਤੇ ਦੂਜੀ ਗੱਲ ਇਹ ਆ ਵੀ ਗ੍ਰੀਨਲੈਂਡ ਦਾ ਕਸੂਰ ਕੀ ਆ ਤੇ ਗ੍ਰੀਨਲੈਂਡ ਦੇ ਉੱਤੇ ਕਬਜ਼ਾ ਕਰਨ ਦੀ ਇੱਛਾ ਇਸ ਕਰਕੇ ਰੱਖੀ ਜਾ ਰਹੀ ਆ, ਉਹ ਕਹਿੰਦੇ ਜੀ ਸੁਰੱਖਿਆ ਦੇ ਲਿਹਾਜ਼ ਨਾਲ ਸਾਡੇ ਲਈ ਬਹੁਤ ਮਹੱਤਵਪੂਰਨ ਆ। ਪਰ ਜਦੋਂ ਦੇਸ਼ ਇਹ ਗੱਲ ਕਹਿੰਦਾ ਜੀ ਕਿ ਅਸੀਂ ਤੁਹਾਡੇ ਨਾਲ ਮਿਲਣਾ ਨਹੀਂ, ਅਸੀਂ ਵਿਕਾਊ ਨਹੀਂ, ਅਸੀਂ ਗੋਡੇ ਟੇਕਣੇ ਨਹੀਂ, ਅਸੀਂ ਤੁਹਾਡਾ ਦਖਲ ਚਾਹੁੰਦੇ ਨਹੀਂ, ਤੇ ਫਿਰ ਇਹ ਜੁੱਤੀ ਦੇ ਸਿਰ ਦੇ ਉੱਤੇ, ਆਪਣੇ ਜ਼ੋਰ ਦੇ ਸਿਰ ਦੇ ਉੱਤੇ, ਆਪਣੀ ਤਾਕਤ ਦੇ ਸਿਰ ਦੇ ਉੱਤੇ ਦੇਸ਼ਾਂ ਦੇ ਉੱਤੇ ਕਬਜ਼ਾ ਕਰਨ ਦੀ ਲਲਕ ਆਉਂਦੇ ਸਮੇਂ ਦੇ ਵਿੱਚ ਅਮਰੀਕਾ ਦੀ ਰਾਜਨੀਤੀ ਨੂੰ, Trump ਨੂੰ ਕਿਹੜੇ ਤੋਂ ਕਿਹੜੇ ਪਾਸੇ ਵੱਲ ਲੈ ਕੇ ਜਾਊਗੀ, ਇਹਦੇ ਵੱਲ ਧਿਆਨ ਟਿਕਿਆ ਰਹਿਣਾ। ਤੇ ਅਗਲੀ ਗੱਲ ਜੇਕਰ ਆਪਾਂ ਕਰੀਏ ਤਾਂ ਆਤਿਸ਼ੀ ਦੀ ਵੀਡੀਓ ਦੀ ਆ। ਆਤਿਸ਼ੀ ਦੀ ਵੀਡੀਓ ਦਾ ਰੌਲਾ ਬਹੁਤ ਵੱਡੇ ਪੱਧਰ ਤੇ ਪਿਆ, ਆਪਾਂ ਜਾਣਦੇ ਹਾਂ। ਪਿਛਲੇ ਦਿਨੀ ਵਿਧਾਨ ਸਭਾ ਦੇ ਵਿੱਚ ਚਰਚਾ ਦੌਰਾਨ ਇੱਕ ਗੱਲ ਕਹੀ ਆਤਿਸ਼ੀ ਨੇ ਜਿਹਦੇ ਉੱਤੇ ਰੌਲਾ ਪਿਆ। ਹਾਲਾਂਕਿ ਆਮ ਆਦਮੀ ਪਾਰਟੀ ਨੇ ਗੱਲ ਕਹੀ ਕਿ ਇਹ ਗੱਲ ਆਖੀ ਹੀ ਨਹੀਂ ਸੀ, ਬੀਜੇਪੀ ਕਹਿੰਦੀ ਜੀ ਇਹ ਗੱਲ ਆਖੀ ਸੀ, ਇਹ ਗੱਲ ਕਹੀ ਸੀ। ਉਹ ਗੱਲ ਕੀ ਸੀ ਕਿ ਆਤਿਸ਼ੀ ਨੇ ਗੁਰੂਆਂ ਦਾ ਅਪਮਾਨ ਕੀਤਾ। ਉਹ ਮੇਰਾ ਖਿਆਲ ਹੈ ਵੀ ਵੀਡੀਓ ਤੁਸੀਂ ਵੀ ਦੇਖੀ ਹੋਣੀ, ਮੈਂ ਵੀ ਦੇਖੀ ਆ ਕਿ ਗੁਰੂਆਂ ਦਾ ਸਨਮਾਨ ਕਰੋ ਫਿਰ ਕੁੱਤਿਆਂ ਦਾ ਸਨਮਾਨ ਕਰੋ, ਉਹਨੇ ਕੁਝ ਇਹੋ ਜਿਹੇ ਸ਼ਬਦ ਵਰਤੇ ਕਥਿਤ ਤੌਰ ਦੇ ਉੱਤੇ। ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਇਹ ਗੱਲ ਕਹੀ ਕਿ ਇਹ ਸਾਰਾ ਕੁਝ ਝੂਠ ਆ, ਇਹ ਵੀਡੀਓ ਤੋੜ ਮਰੋੜ ਕੇ ਬਣਾਈ ਗਈ ਆ ਤੇ ਮੋਹਾਲੀ ਦੀ ਇੱਕ ਫੋਰੈਂਸਿਕ ਲੈਬ ਦੇ ਵਿੱਚੋਂ ਇਹਦੀ ਪੜਤਾਲ ਕਰਵਾਈ, ਕਲੀਨ ਚਿੱਟ ਦੇ ਦਿੱਤੀ ਕਿਉਂਕਿ ਰਿਪੋਰਟ ਪੇਸ਼ ਕੀਤੀ ਗਈ ਅਦਾਲਤ ਦੇ ਵਿੱਚ। ਤੇ ਜਲੰਧਰ ਦੀ ਅਦਾਲਤ ਨੇ ਇਹ ਗੱਲ ਆਖੀ ਕਿ ਆਤਿਸ਼ੀ ਦੀ ਉਹ ਵੀਡੀਓ ਤੋੜੀ ਮਰੋੜੀ ਗਈ ਆ, ਫੇਕ ਆ, ਐਡਿਟ ਕੀਤੀ ਹੋਈ ਆ ਤੇ ਇਸ ਵੀਡੀਓ ਨੂੰ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਹਟਾ ਦਿੱਤਾ ਜਾਵੇ, ਡਿਲੀਟ ਕਰ ਦਿੱਤਾ ਜਾਵੇ। ਹੁਣ ਇਹਦਾ ਦੂਜਾ ਪਾਸਾ ਆ ਗਿਆ। ਇਹ ਦੂਜਾ ਪਾਸਾ ਹੈ ਜੀ ਦਿੱਲੀ ਵਿਧਾਨ ਸਭਾ ਦੇ ਸਪੀਕਰ ਸਾਹਿਬ ਦੇ ਹਵਾਲੇ ਨਾਲ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਹ ਵੀਡੀਓ ਅਸਲੀ ਹੈ, ਇਸ ਵੀਡੀਓ ਦੇ ਵਿੱਚ ਕੁਝ ਵੀ ਤੋੜਿਆ ਮਰੋੜਿਆ ਨਹੀਂ ਗਿਆ ਹੈ, ਇਸ ਵੀਡੀਓ ਦੇ ਵਿੱਚ ਗੁਰੂਆਂ ਦੀ ਗੱਲ ਆਤਿਸ਼ੀ ਦੇ ਵੱਲੋਂ ਕੀਤੀ ਗਈ ਹੈ। ਤੇ ਸਵਾਲ ਅੱਗੋਂ ਇਹ ਪੈਦਾ ਹੁੰਦਾ ਜੀ ਕਿ ਫਿਰ ਜਲੰਧਰ ਦੀ ਅਦਾਲਤ ਦੇ ਵੱਲੋਂ ਕਲੀਨ ਚਿੱਟ ਕਿਉਂ ਦਿੱਤੀ ਗਈ ਹੈ? ਉਹਨਾਂ ਨੇ ਇਹ ਗੱਲ ਕਹੀ ਆ ਕਿ ਭਾਈ ਇਹ ਅਸਲ ਦੇ ਵਿੱਚ ਪੰਜਾਬ ਦੀ ਲੈਬ ਦੇ ਵਿੱਚੋਂ ਟੈਸਟਿੰਗ ਕਰਵਾ ਕੇ ਜੋ ਅਦਾਲਤ ਦੇ ਵਿੱਚ ਰਿਪੋਰਟ ਪੇਸ਼ ਕੀਤੀ ਗਈ, ਅਦਾਲਤ ਨੇ ਉਸ ਆਧਾਰ ਦੇ ਉੱਤੇ ਫੈਸਲਾ ਸੁਣਾ ਦਿੱਤਾ ਤੇ ਇਹਦੀ ਅਸੀਂ ਸੀਬੀਆਈ ਦੇ ਕੋਲੋਂ ਪੜਤਾਲ ਕਰਾਵਾਂਗੇ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਗੱਲ ਕਹੀ ਹੈ ਕਿ ਸੀਬੀਆਈ ਕੋਲੋਂ ਪੜਤਾਲ ਕਰਵਾ ਲਓ। ਤੁਹਾਡੇ ਮੇਰੇ ਲਈ ਸਮਝਣ ਦਾ ਵਿਸ਼ਾ ਸਿਰਫ ਇਹ ਆ ਕਿ ਵੀਹ ਸੌ ਛੱਬੀ ਦਾ ਇਹ ਵਰ੍ਹਾ ਜਿਹਦੇ ਅਸੀਂ ਪਹਿਲੇ ਮਹੀਨੇ ਵਿੱਚੋਂ ਨਿਕਲ ਰਹੇ ਹਾਂ, ਇਹ ਪੂਰੇ ਦਾ ਪੂਰਾ ਵਰ੍ਹਾ ਧਾਰਮਿਕ ਭਾਵਨਾਵਾਂ ਦੇ ਨਾਂ ਦੇ ਉੱਤੇ ਖੇਡਣ ਵਾਲੇ ਰੂਪ ਦੇ ਵਿੱਚ ਜਾਣਿਆ ਜਾਣਾ। ਇਹਦੇ ਵਿੱਚ ਜਜ਼ਬਾਤਾਂ ਦੇ ਨਾਲ ਖਿੱਦੋ ਖੁੰਡੀ ਕੀਤੀ ਜਾਣੀ ਆ। ਆਉਂਦੇ ਦਿਨਾਂ ਦੇ ਵਿੱਚ ਬੜਾ ਕੁਝ ਐਸਾ ਹੋਣਾ, ਪਰ ਪੰਜਾਬੀ ਤੇ ਗੈਰ ਪੰਜਾਬੀ ਕਿਸੇ ਵੀ ਭਾਈਚਾਰੇ ਦਾ, ਕਿਸੇ ਵੀ ਧਰਮ ਦਾ ਉਹ ਭੜਕਣ ਨਾ। ਜੇ ਅੱਜ ਆਤਿਸ਼ੀ ਦਾ ਮੁੱਦਾ ਇੱਕਦਮ ਵਰੋਲੇ ਵਾਂਗੂ ਬਣਿਆ ਤੇ ਕੱਲ ਨੂੰ ਹਲੇ ਹੋਰ ਬਣਨੇ ਆ। ਬੜਾ ਕੁਝ ਇਸ ਵਰੇ ਦੇ ਵਿੱਚ ਐਸਾ ਹੋਣਾ ਜਿਹਨੇ ਕਿ ਵੀਹ ਸੌ ਸਤਾਈ ਤੈਅ ਕਰਨਾ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਤੇ ਗੈਰ ਪੰਜਾਬੀਆਂ ਨੂੰ ਬੇਨਤੀ ਹੈ ਵੀ ਤੁਹਾਨੂੰ ਇਹ ਗੱਲ ਕਹੀ ਜਾਇਆ ਕਰੂਗੀ ਵੀ ਤੁਹਾਡੀ ਭਾਵਨਾ ਭੜਕੀ ਹੈ, ਤੁਹਾਨੂੰ ਪਤਾ ਨਹੀਂ ਲੱਗਿਆ। ਤੁਸੀਂ ਆਪਦੀ ਭਾਵਨਾ ਨੂੰ ਭੜਕਣ ਤੋਂ ਆਪ ਰੋਕਣਾ। ਤੇ ਐਤਕੀ ਬੜਾ ਕੁਝ ਐਸਾ ਹੋਣਾ ਕਿਉਂਕਿ ਫੋਰੈਂਸਿਕ ਲੈਬ ਦੇ ਵਿੱਚ ਕਿਹੜਾ ਪੰਦਰਾਂ ਮਿੰਟਾਂ ਦੇ ਵਿੱਚ ਰਿਪੋਰਟ ਆ ਜਾਣੀ ਆ।
ਉਹ ਪੰਦਰਾਂ ਮਿੰਟ 'ਚ ਨਹੀਂ ਆਉਣੀ, ਉਹ ਕਈ ਹਫ਼ਤੇ ਜਾਂ ਕਈ ਮਹੀਨੇ ਲੱਗ ਜਾ ਕਰਨੇ ਆ, ਤੇ ਉਦੋਂ ਤੱਕ ਪੰਜਾਬ ਦੇ ਵਿੱਚ ਹੋਰ ਬੜਾ ਕੁਝ ਵਾਪਰ ਜਾ ਕਰਨਾ। ਇਸ ਕਰਕੇ ਤੇਲ ਤੇ ਤੇਲ ਦੀ ਧਾਰ ਦੇਖੋ। ਆਤਿਸ਼ੀ ਵਾਲਾ ਮਸਲਾ ਪੰਜਾਬ ਦੇ ਵਿੱਚ ਕਲੀਨ ਚਿੱਟ ਵਾਲਾ, ਦਿੱਲੀ ਦੇ ਵਿੱਚ ਉਹ ਹੈਗਾ ਜੀ ਦੋਸ਼ ਵਾਲਾ ਵੀ ਭਾਈ ਉਹਨੇ ਗਲਤ ਕੀਤਾ ਇਹ। ਦਿੱਲੀ ਦੇ ਵਿੱਚ ਆਪ ਤੇ ਪਰਚਾ ਦਰਜ ਹੁੰਦਾ ਤੇ ਪੰਜਾਬ ਦੇ ਵਿੱਚ ਬੀਜੇਪੀ ਤੇ ਪਰਚਾ ਦਰਜ ਹੁੰਦਾ। ਇਹ ਸਿਆਸੀ ਠਿੱਠਰਪੁਣਾ ਚੱਲਦਾ ਰਹਿਣਾ। ਇਹ ਸਿਆਸੀ ਤੌਰ ਦੇ ਉੱਤੇ ਬੜਾ ਕੁਝ ਹੋਣਾ ਐਸਾ ਜਿਹੜਾ ਕਿ ਤੁਹਾਨੂੰ ਹੈਰਾਨ ਕਰੂਗਾ। ਵੱਖ-ਵੱਖ ਸੂਬਿਆਂ ਦੇ ਵਿੱਚ ਸਰਕਾਰ ਕਿਹਦੀ ਆ, ਉਹਦੇ ਆਧਾਰ ਦੇ ਉੱਤੇ ਆਉਂਦੇ ਸਮੇਂ ਦੇ ਵਿੱਚ ਬੰਦਾ ਗਲਤ ਆ ਜਾਂ ਸਹੀ ਆ, ਇਹ ਤੈਅ ਹੋਇਆ ਕਰਨਾ। ਪਰ ਤੁਸੀਂ ਠਰਮੇ ਦੇ ਵਿੱਚ ਰਹਿਣਾ, ਤੁਸੀਂ ਧਾਰਮਿਕ ਭਾਵਨਾਵਾਂ ਭੜਕਣ ਨਹੀਂ ਦੇਣੀਆਂ, ਤੁਸੀਂ ਤੇਲ ਤੇ ਤੇਲ ਦੀ ਧਾਰ ਦੇਖਣੀ ਆ ਤੇ ਤੁਸੀਂ ਚੰਗੇ ਨੂੰ ਵੋਟ ਪਾਉਣੀ ਆ, ਸਿਰਫ ਇਸ ਗੱਲ ਦੇ ਵੱਲ ਗੌਰ ਕਰਨੀ ਆ। ਤੇ ਜਾਂਦੇ ਜਾਂਦੇ ਇੱਕ ਮੇਰੀ ਬੇਨਤੀ ਨਿੱਜੀ ਤੌਰ ਤੇ ਇਹ ਆ, ਲੰਘੇ ਕੱਲ ਸਾਨੂੰ ਨਿੱਜੀ ਕੰਮਾਂ ਦੇ ਵਾਸਤੇ ਇੱਕ ਦੋ ਥਾਵਾਂ ਤੇ ਜਾਣਾ ਪਿਆ। ਅਸੀਂ ਰਾਤ ਨੂੰ ਦਸ ਵਜੇ ਗੱਡੀ ਤੇ ਚੱਲੇ ਆ, ਪਰ ਇੰਨੀ ਧੁੰਦ ਸੀ ਕਿ ਅੱਗੇ ਪੰਜ ਮੀਟਰ ਤੱਕ ਵੀ ਕੁਝ ਦਿਸਦਾ ਨਹੀਂ ਸੀ। ਗੱਡੀ ਦੇ ਵਿੱਚੋਂ ਉਤਰ ਕੇ ਅਸੀਂ, ਇੱਕ ਜਣਾ ਗੱਡੀ ਦੇ ਵਿੱਚੋਂ ਉਤਰਿਆ, ਕਦੇ ਮੈਂ ਉਤਰਿਆ, ਕਦੇ ਮੇਰੇ ਸਾਥੀ ਉਤਰੇ। ਫਿਰ ਅਸੀਂ ਦੱਸੀ ਗਏ ਵੀ ਭਾਈ ਇੱਧਰ ਨੂੰ ਮੋੜ ਲਾ, ਇੱਧਰ ਨੂੰ ਮੋੜ ਲਾ, ਇੱਧਰ ਨੂੰ ਮੋੜ ਲਾ। ਇੱਕ ਡੇਢ ਕਿਲੋਮੀਟਰ ਤੱਕ ਅਸੀਂ ਇਵੇਂ ਸਫ਼ਰ ਤੈਅ ਕੀਤਾ ਵੀ ਸਾਡੀ ਗੱਡੀ ਆ ਜਿਹੜੀ ਉਹ ਡਿਵਾਈਡਰ ਨਾਲ ਨਾ ਟਕਰਾ ਜੇ, ਜਾਂ ਖਾਲ ਦੇ ਵਿੱਚ ਨਾ ਉਤਰ ਜੇ, ਜਾਂ ਪੁਲ ਤੋਂ ਨਾ ਥੱਲੇ ਉਤਰ ਜੇ। ਸੋ ਇਸ ਕਰਕੇ ਬੇਨਤੀ ਆ ਕਿ ਧੁੰਦ ਬਹੁਤ ਆ, ਤੁਹਾਡੇ ਇਲਾਕੇ ਦੇ ਵਿੱਚ ਵੀ ਧੁੰਦ ਹੋਣੀ ਆ, ਬਚ ਕੇ ਰਹੋ, ਸੰਭਲ ਕੇ ਰਹੋ। ਇੱਕ ਵਾਰ ਜੇਕਰ ਹੱਥ ਦੇ ਵਿੱਚੋਂ ਵੇਲਾ ਨਿਕਲ ਜੇ ਤੇ ਫਿਰ ਉਹ ਮੁੜ ਕੇ ਹੱਥ ਦੇ ਵਿੱਚ ਨਹੀਂ ਆਉਂਦਾ। ਸੋ ਧੁੰਦ ਦੇ ਵਿੱਚ ਕਈ ਵਾਰੀ ਬਾਹਰ ਨਿਕਲਣਾ ਮਜਬੂਰੀ ਹੋ ਜਾਂਦੀ ਆ, ਪਰ ਮਜਬੂਰੀ ਤੋਂ ਬਿਨਾਂ ਬਾਹਰ ਬਿਲਕੁਲ ਨਾ ਨਿਕਲੋ, ਖਾਸ ਕਰਕੇ ਰਾਤ ਦੇ ਵੇਲੇ ਤਾਂ ਬਿਲਕੁਲ ਵੀ ਨਹੀਂ। ਤੇ ਬਿਲਕੁਲ ਵਿਜ਼ੀਬਿਲਟੀ ਖਤਮ ਹੋਈ ਪਈ ਆ, ਸੜਕ ਹਾਦਸੇ ਲਗਾਤਾਰ ਵਾਪਰ ਰਹੇ ਆ, ਠੰਡ ਸਿਖਰ ਦੇ ਉੱਤੇ ਆ, ਤੇ ਜਦੋਂ ਅੱਗੇ ਕੁਝ ਦਿਸੂਗਾ ਹੀ ਨਾ ਤੇ ਤੁਸੀਂ ਆਪਣੀ ਗਲਤੀ ਕਰਕੇ ਜਾਂ ਕਿਸੇ ਹੋਰ ਦੀ ਗਲਤੀ ਕਰਕੇ ਹਾਦਸਾਗ੍ਰਸਤ ਹੋ ਸਕਦੇ ਆ। ਇਸ ਕਰਕੇ ਠੰਡ ਤੋਂ ਵੀ ਬਚਿਓ, ਧੁੰਦ ਤੋਂ ਬਚਿਓ, ਹਾਦਸਿਆਂ ਤੋਂ ਬਚਿਓ, ਆਪਣੀ ਤੇ ਆਪਣਿਆਂ ਦੀ ਜ਼ਿੰਦਗੀ ਦਾ ਖਿਆਲ ਰੱਖਿਓ।